ਜਦੋਂ ਪ੍ਰਮਾਤਮਾ ਦਾ ਨਾਮ ਤੇਰੀ ਜ਼ਿੰਦਗੀ ਦਾ ਆਧਾਰ ਬਣ ਗਿਆ, ਤੇਰੇ ਅੰਦਰ ਫਿਰ ਤ੍ਰਿਸ਼ਨਾ ਨਹੀਂ ਰਹਿ ਜਾਏਗੀ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ। ਗੁਰੂ ਦੇ ਬਚਨਾਂ ਦੇ ਨਾਲ ਜੁੜ ਕੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਮਹਾ ਸੰਤੋਖ ਪੈਦਾ ਹੋਏਗਾ, ਸੰਤੋਖ ਦਾ ਘਰ ਤੇਰੇ ਅੰਦਰ ਬਣ ਜਾਏਗਾ। ਤੇ ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜਦੋਂ ਉਸ ਪਰਮਾਤਮਾ ਦੇ ਨਾਮ ਨੂੰ ਤੂੰ ਜ਼ਿੰਦਗੀ ਦਾ ਆਧਾਰ ਬਣਾ ਲਿਆ, ਤੇਰੀਆਂ ਭੁੱਖਾਂ ਸਾਰੀਆਂ ਮਿਟ ਜਾਣਗੀਆਂ, ਤੇਰੇ ਅੰਦਰ ਸੰਤੋਖ ਪੈਦਾ ਹੋ ਜਾਏਗਾ। ਇਹਨੂੰ ਭੁੱਖਾਂ ਸਭ ਗਵਾਈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੀ ਵਿਚਾਰ ਕਰ ਰਹੇ ਸੀ ਆਪਾਂ। ਕੱਲ ਦੇ ਦੀਵਾਨ ਦੇ ਅੰਦਰ ਅਸੀਂ ਵਿਚਾਰਿਆ ਹੈ, ਦਿੱਲੀ ਦੀ ਧਰਤੀ ਉੱਤੇ ਕੇਵਲ ਪੰਛੀ ਝਾਤ ਕੋਈ ਲੜੀ ਜਿਹੜੀ ਹੈ ਪਕੜ ਵਿੱਚ ਆ ਜਾਏ। ਦਿੱਲੀ ਦੀ ਧਰਤੀ ਉੱਤੇ ਅੱਠਵੇਂ ਗੁਰਦੇਵ ਪਾਤਸ਼ਾਹ ਜਿਹੜੇ ਨੇ ਉਹ ਗੁਰਿਆਈ ਨੂੰ ਸਾਂਭਦੇ ਨੇ। ਆਖਰੀ ਬਚਨ ਕਰਦੇ ਨੇ, ਬਾਬਾ ਵਸੇ ਗ੍ਰਾਮ ਬਕਾਲੇ। ਅੱਗੇ ਜਿਹੜੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੀ, ਗੁਰਿਆਈ ਦੀ, ਗੁਰਤਾ ਗੱਦੀ ਦੀ ਸੇਵਾ ਸੰਭਾਲ ਕਰਨਗੇ, ਜ਼ਿੰਮੇਵਾਰੀ ਸੰਭਣਗੇ, ਬਕਾਲੇ ਦੀ ਧਰਤੀ ਤੇ ਨੇ। ਇੱਧਰ ਬਾਬਾ ਦਰਗਾਹ ਮਲ ਜੀ, ਜਿਨ੍ਹਾਂ ਨੂੰ ਭਾਈ ਦਰਗਾਹ ਮਲ ਜੀ ਇਤਿਹਾਸ ਨਾਮ ਆਏ, ਨਾਲ ਗੁਰੂ ਕੇ ਸਿੱਖ ਗੁਰਤਾ ਗੱਦੀ ਦਾ ਸੁਨੇਹਾ ਲੈ ਕੇ ਇਹ ਬਕਾਲੇ ਦੀ ਧਰਤੀ ਉੱਤੇ ਪਹੁੰਚਦੇ ਨੇ। ਇਹ ਬਕਾਲੇ ਦੀ ਧਰਤੀ ਉੱਤੇ ਪਹੁੰਚੇ। ਉਹਨਾਂ ਦਿਨਾਂ ਦੇ ਦੌਰਾਨ ਇੱਕ ਘਟਨਾ ਵਾਪਰਦੀ ਹੈ ਮੱਖਣ ਸ਼ਾਹ ਲੁਬਾਣੇ ਦੀ, ਜੋ ਮੈਂ ਆਪ ਜੀ ਨਾਲ ਸਾਂਝੀ ਕੀਤੀ ਹੈ। ਬਕਾਲੇ ਦੀ ਧਰਤੀ ਉੱਤੇ ਜਿਹੜੇ ਦੰਭੀ ਪਖੰਡੀ ਸਨ, ਇਹ ਆਪਣੀਆਂ ਗੱਦੀਆਂ ਲਾ ਕੇ ਬੈਠ ਗਏ ਕਿ ਸਾਨੂੰ ਮੋਹਰਾਂ ਮਿਲਣਗੀਆਂ, ਸਾਨੂੰ ਪੈਸੇ ਮਿਲਣਗੇ, ਸਾਨੂੰ ਧਨ ਮਿਲੇਗਾ। ਕਿਉਂ? ਮੱਖਣ ਸ਼ਾਹ ਲੁਬਾਣਾ ਜਿਹੜਾ ਸੀ ਉਹ ਬੜਾ ਧਨਾਢ ਗੁਰਸਿੱਖ ਸੀ, ਬੜਾ ਪੈਸੇ ਵਾਲਾ ਸੀ। ਇਹਨਾਂ ਦੇ ਅੰਦਰ ਲਾਲਚ ਪੈਦਾ ਹੋਇਆ। ਮੱਖਣ ਸ਼ਾਹ ਦੇ ਅੰਦਰ ਇੱਕ ਆਵਾਜ਼ ਆਈ ਕਿ ਮੱਖਣ ਸ਼ਾਹ ਜਿਹੜਾ ਪੂਰਾ ਗੁਰੂ ਹੁੰਦਾ ਕਦੇ ਹੱਥ ਅੱਡ ਕੇ ਕਦੇ ਮੰਗਦਾ ਨਹੀਂ। ਇਹ ਗੁਰੂ ਨਹੀਂ ਹੋ ਸਕਦੇ, ਮੰਗਤੇ ਜ਼ਰੂਰ ਹੋ ਸਕਦੇ ਨੇ। ਖੈਰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਮਿਲਦੇ ਨੇ। ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ ਦਾ ਇਹ ਹੋਕਾ ਦਿੰਦੇ ਨੇ। ਦੁਨੀਆ ਦੇ ਲੋਕੋ, ਮੈਨੂੰ ਦੰਭੀਆਂ ਪਖੰਡੀਆਂ ਦੇ ਕੋਲੋਂ ਹੁਣ ਭਟਕਣ ਦੀ ਲੋੜ ਨਹੀਂ, ਮੈਨੂੰ ਆਪਣਾ ਗੁਰੂ ਜਿਹੜਾ ਹੈ ਉਹ ਮਿਲ ਗਿਆ ਹੈ, ਮੈਨੂੰ ਆਪਣਾ ਗੁਰੂ ਪ੍ਰਾਪਤ ਹੋਇਆ ਹੈ। ਤੇ ਮੇਰਾ ਗੁਰੂ ਆਖਦਾ, ਜਦੋਂ ਗੁਰੂ ਘਰ ਵਿੱਚ ਆਇਆ ਜਾਏ ਉਦੋਂ ਦਿਖਾਵੇ ਤੇ ਸ਼ੋਹਰਤਾਂ ਜਿਹੜੀਆਂ ਨੇ ਉਹ ਬਾਹਰ ਰੱਖ ਕੇ ਆਇਆ ਜਾਂਦਾ ਹੈ। ਜਦੋਂ ਇਸ ਗੱਲ ਦਾ ਪਤਾ ਚੱਲਿਆ ਨਾ, ਕਿ ਬਾਜੀ ਹੱਥੋਂ ਨਿਕਲ ਗਈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਜ਼ਾਹਰ ਕੀਤਾ ਗਿਆ। ਧੀਰ ਮੱਲ ਸੀ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ, ਪੁੱਤਰ ਹੈ। ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਜੀ ਦਾ ਤਾਇਆ ਲੱਗਦਾ ਰਿਸ਼ਤੇ ਦੇ ਵਿੱਚ। ਧੀਰਮਲ ਦੇ ਮਨ ਦੀ ਵਿਚਾਰ ਇਹ ਸੀ ਕਿ ਗੁਰਗੱਦੀ ਜਿਹੜੀ ਹੈ ਮੈਨੂੰ ਮਿਲਣੀ ਚਾਹੀਦੀ ਹੈ, ਗੁਰਗੱਦੀ ਮੈਨੂੰ ਪ੍ਰਾਪਤ ਹੋਈ। ਅੱਠਵੇਂ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਦੇ ਜਿਹੜੇ ਵਾਰਸ ਸੀ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਚੁਣਿਆ ਹੋਇਆ ਸੀ। ਇਹਦੇ ਅੰਦਰ ਬੜੀ ਵੱਡੀ ਅੱਗ ਲੱਗੀ। ਧੀਰਮਲ ਆਪਣੇ ਆਪ ਨੂੰ ਬੜਾ ਵੱਡਾ ਦਾਅਵੇਦਾਰ ਮੰਨਦਾ ਸੀ। ਜਿਹੜੀਆਂ ਇਹਨਾਂ ਨੇ ਮੰਜੀਆਂ ਲਾਈਆਂ ਨਾ ਇੱਥੇ ਬਕਾਲੇ ਦੀ ਧਰਤੀ ਉੱਤੇ, ਉਹਨਾਂ ਚੋਂ ਸਭ ਤੋਂ ਵੱਡਾ ਦਾਅਵੇਦਾਰ ਜਿਹੜਾ ਸੀ ਉਹ ਧੀਰਮਲ ਹੀ ਸੀ। ਧੀਰਮਲ ਦਾ ਇੱਕ ਮਸੰਦ ਨਾਮ ਆਉਂਦਾ ਹੈ, ਸ਼ੀਂਹਾ ਮਸੰਦ। ਧੀਰਮਲ ਫਿਰ ਸ਼ੀਂਹੇ ਨੂੰ ਕਹਿਣ ਲੱਗਿਆ, ਕਹਿੰਦਾ ਸ਼ੀਂਹੇ ਬਾਜੀ ਹੱਥੋਂ ਨਿਕਲ ਚੁੱਕੀ ਹੈ, ਹੁਣ ਇੱਕੋ ਇੱਕ ਰਸਤਾ ਹੈ, ਤੂੰ ਆਪਣੀ ਗੋਲੀ ਦਾ ਨਿਸ਼ਾਨਾ ਜਿਹੜਾ ਹੈ ਗੁਰੂ ਤੇਗ ਬਹਾਦਰ ਨੂੰ ਬਣਾ ਦੇ। ਇੱਕ ਵਾਰ ਇਹਦੇ ਮੱਥੇ ਦੇ ਵਿੱਚ ਗੋਲੀ ਵੱਜ ਗਈ, ਅੱਗੇ ਤੋਂ ਗੁਰਤਾ ਗੱਦੀ ਦਾ ਕੋਈ ਦਾਅਵੇਦਾਰ ਜਿਹੜਾ ਹੈ ਕੋਈ ਖੜਾ ਨਹੀਂ ਹੋਏਗਾ। ਵੇਖੋ, ਲਾਲਚ ਦੇ ਵਿੱਚ ਆ ਕੇ, ਪੈਸੇ ਦੇ ਧਨ ਦੇ ਗੁਮਾਨ ਦੇ ਵਿੱਚ ਆ ਕੇ ਈਰਖਾ ਇੰਨੀ ਅੰਦਰ ਪੈਦਾ ਹੋ ਗਈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਖਤਮ ਕਰਾਉਣ ਦੇ ਇਹ ਫਿਰ ਜਿਹੜੇ ਹੀ ਇਹ ਹੀਲੇ ਕਰਨ ਲੱਗਿਆ, ਸਾਜ਼ਿਸ਼ਾਂ ਕਰਨ ਲੱਗਿਆ। ਇਹਨੇ ਸ਼ੀਂਹੇ ਮਸੰਦ ਨੂੰ ਬੁਲਾਇਆ। ਸ਼ੀਂਹੇ ਮਸੰਦ ਨੇ ਕਹਿੰਦਾ ਗੁਰੂ ਤੇਗ ਬਹਾਦਰ ਜਿਹੜੇ ਨੇ ਨਾ ਉਹ ਸ਼ਾਮ ਵੇਲੇ ਬਾਹਰ ਆਉਂਦੇ ਨੇ। ਪਾਤਸ਼ਾਹ ਘੋੜੀ ਦੇ ਉੱਤੇ ਸਵਾਰ ਬਾਹਰ ਨਿਕਲੇ। ਸ਼ੀਂਹੇ ਮਸੰਦ ਨੇ ਆਪਣੀ ਬੰਦੂਕ ਦੀ ਗੋਲੀ ਦਾ ਨਿਸ਼ਾਨਾ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਬਣਾਇਆ। ਗੋਲੀ ਦੀ ਆਵਾਜ਼ ਦੇ ਨਾਲ ਘੋੜੀ ਜਿਹੜੀ ਹੈ ਤਰਬਕੀ ਹੈ, ਨਿਸ਼ਾਨਾ ਜਿਹੜਾ ਹੈ ਉਹ ਖਾਲੀ ਜਾਂਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਉੱਪਰ ਲੱਗਦਾ ਨਹੀਂ। ਦੂਸਰਾ ਨਿਸ਼ਾਨਾ ਲਗਾਇਆ ਗਿਆ ਪਾਤਸ਼ਾਹ ਦੇ, ਉਹ ਵੀ ਨਾ ਲੱਗਿਆ। ਜਦੋਂ ਇਹ ਗੱਲਾਂ ਮਾਤਾ ਨਾਨਕੀ ਜੀ ਨੂੰ ਪੁੱਜੀਆਂ ਨਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਾਤਾ ਜੀ ਨੂੰ ਸੰਭਾਲਿਆ ਹੈ ਤੇ ਧੀਰਮਲ ਨੂੰ ਕਹਿੰਦੇ, ਧੀਰਮਲ ਤੇਰੇ ਅੰਦਰ ਇੰਨਾ ਕਪਟ ਹੈ, ਤੇਰੇ ਅੰਦਰ ਇੰਨਾ ਵਿਕਾਰ ਹੈ, ਤੇਰੇ ਅੰਦਰ ਇੰਨੀ ਈਰਖਾ ਹੈ, ਤੈਨੂੰ ਇਹ ਨਹੀਂ ਪਤਾ ਵੱਡਿਆਂ ਨਾਲ ਸਲੂਕ ਕਿਵੇਂ ਕੀਤਾ ਜਾਂਦਾ ਹੈ। ਯਾਦ ਰੱਖਣਾ, ਧੀਰਮਲ ਜਿਹੜਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਰਿਸ਼ਤੇ ਵਜੋਂ ਭਤੀਜਾ ਲੱਗਦਾ ਸੀ, ਭਤੀਜਾ ਲੱਗਦਾ ਸੀ। ਚੌਥੇ ਪਾਤਸ਼ਾਹ ਮਹਾਰਾਜ ਦੇ ਬਚਨ ਬੜੇ ਪਿਆਰੇ। ਜਦੋਂ ਚਾਚੇ, ਜਦੋਂ ਤਾਏ, ਜਦੋਂ ਪਿਓ, ਇਹ ਜਦੋਂ ਰਿਸ਼ਤੇ ਹੋਣ ਨਾ, ਹੁੰਦਾ ਤੇ ਪਿਓ ਵਾਲਾ ਰਿਸ਼ਤਾ ਹੈ। ਪਾਤਸ਼ਾਹ ਦੀ ਬਾਣੀ ਦਾ ਬੜਾ ਪਿਆਰਾ ਬਚਨ, ਪਾਤਸ਼ਾਹ ਕਹਿੰਦੇ ਕਾਹੇ ਪੂਤ ਝਗਰਤ ਹੋਂ ਸੰਗ ਬਾਪ।
ਜਿਨ੍ਹਾਂ ਨੇ ਵੱਡੇ ਕੀਤਾ ਹੋਏ ਉਹਨਾਂ ਨਾਲ ਕਦੇ ਝਗੜਨਾ ਨਹੀਂ ਚਾਹੀਦਾ, ਜਿਨ੍ਹਾਂ ਨੇ ਪਾਲਿਆ ਹੋਏ ਉਹਨਾਂ ਨਾਲ ਕਦੇ ਝਗੜਾ ਨਹੀਂ ਕਰਨਾ ਚਾਹੀਦਾ। ਉਹਨਾਂ ਦੇ ਨਾਲ ਕੀਤਾ ਹੋਇਆ ਝਗੜਾ ਜਿਹੜਾ ਹੈ ਦੁਨੀਆ ਦੇ ਲੋਕੋ ਪਾਪ ਅਖਵਾਉਂਦਾ ਹੈ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਉਹਨਾਂ ਨਾਲ ਝਗੜਨਾ ਜਿਹੜਾ ਹੈ ਪਾਪ ਹੈ। ਸ਼ੀਂਹੇ ਮਸੰਦ ਨੇ ਗੋਲੀ ਚਲਾਈ, ਪਾਤਸ਼ਾਹ ਦੇ ਉੱਤੇ ਲੱਗੀ ਨਾ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਤਿੰਨ ਵਾਰ ਗੋਲੀ ਚਲਾਉਣ ਦੇ ਯਤਨ ਕੀਤੇ ਗਏ। ਕਈ ਇਤਿਹਾਸਕਾਰ ਇਹ ਦੂਸਰੇ ਦਿਨ ਦੀ ਘਟਨਾ ਲਿਖਦੇ ਨੇ, ਮੱਖਣ ਸ਼ਾਹ ਲੁਬਾਣੇ ਤੱਕ ਇਹ ਸੁਨੇਹਾ ਭੇਜਿਆ ਗਿਆ, ਮੱਖਣ ਸ਼ਾਹ ਤੂੰ ਗੁਰੂ ਨੂੰ ਪਿਆਰ ਕਰਦਾ ਏ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਨਮਸਕਾਰ ਕਰਨ ਵਾਸਤੇ ਆਇਆ ਸੀ, ਤੈਨੂੰ ਪਤਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਉੱਤੇ ਧੀਰਮਲ ਨੇ ਸ਼ੀਂਹੇ ਮਸੰਦ ਰਾਹੀਂ ਜਿਹੜੀਆਂ ਨੇ ਗੋਲੀਆਂ ਚਲਵਾਈਆਂ ਨੇ, ਤੂੰ ਸਿੱਖ ਹੈ ਗੁਰੂ ਦਾ। ਤੇ ਪਾਤਸ਼ਾਹ ਦਾ ਬੜਾ ਪਿਆਰਾ ਬਚਨ, ਸਾਹਿਬ ਸੰਕਟ ਮੈਂ ਸੇਵਕ ਭਜੈ। ਜਦੋਂ ਇਸ਼ਟ ਜਿਹੜਾ ਹੈ ਸੰਕਟ ਵਿੱਚ ਕੋਈ ਜੇ ਸੇਵਕ ਨਾਲ ਖੜਦਾ ਹੈ, ਸੇਵਕ ਨਾਲ ਹੁੰਦਾ ਹੈ। ਖੈਰ ਜਦੋਂ ਸੁਨੇਹੇ ਭੇਜੇ ਗਏ ਤੇ ਮੱਖਣ ਸ਼ਾਹ ਲੁਬਾਣੇ ਦੇ ਨਾਲ ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਪੰਜ ਸੌ ਫੌਜਾਂ ਦਾ ਦਸਤਾ ਜਿਹੜਾ ਸੀ ਹਮੇਸ਼ਾ ਨਾਲ ਰਹਿੰਦਾ ਸੀ ਮੱਖਣ ਸ਼ਾਹ ਦੇ। ਇਹ ਕੋਈ ਆਮ ਗੁਰਸਿੱਖ ਨਹੀਂ ਸੀ, ਬੜਾ ਧਨਾਢ ਗੁਰਸਿੱਖ ਸੀ। ਸ਼ਾਹੀ ਸਮਾਨ ਇਹਨੇ ਆਪਣੇ ਜਹਾਜ਼ ਦੇ ਉੱਤੇ ਲੈ ਕੇ ਆਇਆ ਕਰਨਾ, ਸਰਕਾਰ ਦਾ ਸਮਾਨ ਜਿਹੜਾ ਸੀ ਇੱਧਰ ਉੱਧਰ ਪਹੁੰਚਾਉਣ ਦਾ ਕੰਮ ਕਰਦਾ ਸੀ। ਕਰਤਾਰਪੁਰ ਦੀ ਧਰਤੀ ਵੱਲ ਧੀਰਮਲ ਤੇ ਜਿਹੜੇ ਸ਼ੀਹਾਂ ਮਸਾਂਦੇ ਭੱਜ ਕੇ ਦੌੜ ਕੇ ਚਲੇ ਗਏ। ਮੱਖਣ ਸ਼ਾਹ ਨੇ ਆਪਣੀਆਂ ਫੌਜਾਂ ਦਾ ਦਸਤਾ ਲਿਆ, ਜਾ ਘੇਰਦਾ ਹੈ ਇਹ। ਧੀਰਮਲ ਦੀਆਂ ਬਾਹਾਂ ਪਿੱਛੇ ਬੰਨੀਆਂ ਗਈਆਂ, ਸ਼ੀਹੇ ਮਸੰਦ ਦੀਆਂ ਬਾਹਾਂ ਜਿਹੜੀਆਂ ਨੇ ਪਿੱਛੇ ਬੰਨੀਆਂ ਗਈਆਂ। ਬਾਹਾਂ ਨੂੰ ਬੰਨ੍ਹ ਕੇ ਜਿਹੜਾ ਲੁੱਟਿਆ ਹੋਇਆ ਘਰ ਦਾ ਸਾਰਾ ਸਮਾਨ ਲੈ ਕੇ ਚਲਿਆ ਗਿਆ। ਕੇਵਲ ਇਹਨੇ ਪਾਤਸ਼ਾਹ ਦੇ ਉੱਤੇ ਗੋਲੀ ਨਾ ਚਲਾਈ, ਇਹਨੇ ਘਰ ਦਾ ਸਮਾਨ ਵੀ ਧੀਰਮਲ ਨੇ ਸ਼ੀਹੇ ਮਸੰਦ ਦੇ ਰਾਹੀਂ ਲੁੱਟਿਆ ਹੈ। ਇਵਨ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਜਿਹੜੇ ਸਰੂਪ ਬਾਣੀ ਦੇ ਜਿਹੜੇ ਤਿਆਰ ਹੋਏ ਸਨ, ਇਹ ਸਰੂਪ ਵੀ ਲੈ ਕੇ ਚਲਿਆ ਗਿਆ ਸੀ ਧੀਰਮਲ। ਇਹ ਸਰੂਪ ਲੈ ਕੇ ਚਲਿਆ ਗਿਆ, ਪਾਤਸ਼ਾਹ ਦੇ ਉੱਤੇ ਹਮਲਾ ਕੀਤਾ, ਘਰ ਦਾ ਸਮਾਨ ਜਿਹੜਾ ਸੀ ਉਹ ਲੁੱਟਿਆ ਗਿਆ। ਇਹ ਸਾਰੇ ਸਮਾਨ ਨੂੰ ਲੁੱਟ ਕੇ ਲੈ ਕੇ ਚਲਿਆ ਗਿਆ। ਮੱਖਣ ਸ਼ਾਹ ਲੁਬਾਣੇ ਨੇ ਜਾ ਘੇਰਿਆ, ਹੱਥ ਪਿੱਛੇ ਨੂੰ ਬੰਨੇ ਗਏ, ਮਸ਼ਕਾਂ ਬੰਨੀਆਂ ਗਈਆਂ। ਇਹਦੇ ਸਾਥੀਆਂ ਦੇ ਸਿਰ ਦੇ ਉੱਤੇ ਲੁੱਟਿਆ ਹੋਇਆ ਸਮਾਨ ਜਿਹੜਾ ਰੱਖਿਆ ਗਿਆ, ਲਿਆ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਜਿਹੜਾ ਖੜਾ ਕੀਤਾ ਕੀਤਾ ਗਿਆ। ਪਾਤਸ਼ਾਹ ਜਿਹੜੀ ਸਜ਼ਾ ਦੇਣੀ ਹੈ ਤੁਸੀਂ ਦੇ ਸਕਦੇ ਹੋ। ਨਿਮਰਤਾ ਦੇ ਪੁੰਜ, ਤਿਆਗ ਦੀ ਮੂਰਤ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ।
ਯਾਦ ਰੱਖਣਾ, ਇਹ ਉਸ ਪਿਤਾ ਦੇ ਪੁੱਤਰ ਨੇ ਜਿਨ੍ਹਾਂ ਦੇ ਦਾਦੇ ਨੂੰ ਜਹਾਂਗੀਰ ਬਾਦਸ਼ਾਹ ਦੇ ਹੁਕਮ ਦੇ ਨਾਲ ਲਾਹੌਰ ਦੇ ਵਿੱਚ ਸ਼ਹਾਦਤ ਦਾ ਜਾਮ ਪਿਲਾਇਆ ਗਿਆ ਤੇ ਜਹਾਂਗੀਰ ਬਾਦਸ਼ਾਹ ਸ਼ਹਾਦਤ ਤੋਂ ਬਾਅਦ ਕੁਝ ਸਮੇਂ ਦੀ ਗੱਲ ਹੈ, ਜਹਾਂਗੀਰ ਬਾਦਸ਼ਾਹ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦਾ ਹੈ। ਸ਼ੇਰ ਆ ਕੇ ਪ੍ਰਹਾਰ ਕਰਦਾ ਹੈ, ਸ਼ੇਰ ਆ ਕੇ ਵਾਰ ਕਰਦਾ ਹੈ ਜਹਾਂਗੀਰ ਬਾਦਸ਼ਾਹ ਦੇ ਉੱਤੇ। ਢਾਲ ਦਾ ਇੱਕ ਪ੍ਰਹਾਰ ਹੁੰਦਾ ਹੈ, ਢਾਲ ਦੇ ਨਾਲ ਰੋਕਿਆ ਜਾਂਦਾ ਹੈ। ਸ਼ੇਰ ਨੂੰ ਜਿਹੜਾ ਹੈ ਇੱਕ ਵਾਰ ਦੇ ਨਾਲ ਖਤਮ ਕੀਤਾ ਜਾਂਦਾ ਹੈ ਤੇ ਉਸ ਵਾਰ ਨੂੰ ਕਰਨ ਵਾਲਾ ਹੋਰ ਕੋਈ ਨਹੀਂ, ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਆਪ ਨੇ। ਕੋਈ ਕਿਸੇ ਨਾਲ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਖਿਮਾ ਦਾ ਗੁਣ ਪਾਤਸ਼ਾਹ ਨੂੰ ਇਹ ਪਰਿਵਾਰ ਵਿੱਚੋਂ ਮਿਲਿਆ। ਮਸ਼ਕਾ ਬੰਨ੍ਹ ਕੇ ਸਮਾਨ ਲੁੱਟਿਆ ਹੋਇਆ ਸਾਹਮਣੇ ਲਿਆ ਕੇ ਰੱਖਿਆ ਗਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਹਮਣੇ। ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਮੱਖਣ ਸ਼ਾਹ, ਇਸੇ ਧਨ ਦਾ, ਇਸੇ ਦੌਲਤ ਦਾ ਸਾਰਾ ਸਿਆਪਾ ਹੈ। ਇਸੇ ਦੌਲਤ ਕਰਕੇ ਇਹਦੇ ਅੰਦਰ ਈਰਖਾ ਭਰੀ, ਇਸੇ ਦੌਲਤ ਕਰਕੇ ਇਹਦੀ ਤ੍ਰਿਸ਼ਨਾ ਦੀ ਅੱਗ ਨੇ ਭਾਂਬੜ ਬਾਲ ਸੁੱਟੇ, ਇਸੇ ਧਨ ਦੇ ਕਰਕੇ ਇਹਨੇ ਗੋਲੀ ਤੱਕ ਚਲਾਉਣ ਦੇ ਜਿਹੜੇ ਹੀਲੇ ਸਨ ਇਹਨੇ ਕਰ ਲਏ। ਜੇਕਰ ਇਸੇ ਦੌਲਤ ਕਰਕੇ ਇਹਨੂੰ ਸਜ਼ਾ ਦਿੱਤੀ, ਫਿਰ ਇਹਦੇ ਧੀਰਮਲ ਦੇ ਵਿੱਚ ਤੇ ਸਾਡੇ ਵਿੱਚ ਫਰਕ ਹੀ ਰਹਿ ਜਾਏਗਾ। ਮਾਈ ਮੈਂ ਧਨ ਪਾਇਓ ਹਰ ਨਾਮ, ਮਾਂ ਜਿਹੜਾ ਧਨ ਮੈਂ ਪਾਇਆ ਹੈ, ਦਾਦੇ ਦੇ ਬੋਲ ਨੇ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹ ਧਨ ਨੂੰ ਕਦੇ ਲੁੱਟਿਆ ਨਹੀਂ ਜਾ ਸਕਦਾ, ਇਸ ਧਨ ਨੂੰ ਕਦੇ ਖੋਇਆ ਨਹੀਂ ਜਾ ਸਕਦਾ। ਮੇਰੇ ਦਾਦਾ ਜੀ ਦਾ ਬੋਲ ਹੈ ਨਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਮੇਰੇ ਦਾਦੇ ਪਿਓ ਨੇ ਮੈਨੂੰ ਇੱਕ ਖਜ਼ਾਨਾ ਦੇ ਦਿੱਤਾ ਹੈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨਾ ਮੋਲ। ਇਹ ਭੰਡਾਰੇ ਕਦੇ ਖਾਲੀ ਹੋ ਸਕਦੇ ਨੇ, ਪਰ ਜਿਹੜਾ ਮੇਰੇ ਦਾਦੇ ਤੇ ਪਿਓ ਨੇ ਮੈਨੂੰ ਖਜ਼ਾਨਾ ਦਿੱਤਾ ਹੈ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਤੋਲ। ਤੇ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਮਾਂ ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਇਹ ਧਨ ਕਦੇ ਨਾ ਮੁੱਕਣ ਵਾਲਾ ਨਾ ਖਤਮ ਹੋਣ ਵਾਲਾ ਹੈ। ਜਿੱਥੇ ਜਾਣਾ ਚਾਹੁੰਦਾ ਇਹ ਸ਼ੀਹਾਂ ਮਸੰਦ ਤੇ ਧੀਰਮਲ ਜਿੱਥੇ ਜਾਣਾ ਚਾਹੁੰਦਾ ਚਲੇ ਜਾਣ, ਇਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ। ਨਿਮਰਤਾ ਦੇ ਪੁੰਜ, ਤਿਆਗ ਦੀ ਮੂਰਤ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇੱਥੋਂ ਬਕਾਲੇ ਦੀ ਧਰਤੀ ਤੋਂ ਸਠਿਆਲੇ ਜਾਂਦੇ ਨੇ, ਨਾਲ ਨਾਲ ਦੇ ਨਗਰਾਂ 'ਚ ਗੁਰਮਤਿ ਦਾ ਪ੍ਰਚਾਰ ਕੀਤਾ। ਇੱਥੋਂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਵੱਲੋਂ ਵਸਾਈ ਹੋਈ ਨਗਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ, ਜਿੱਥੇ ਪੰਜਵੇਂ ਪਾਤਸ਼ਾਹ ਨੇ ਰਹਿ ਕੇ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਸੀ, ਜਿੱਥੇ ਇਹਨਾਂ ਦੇ ਪਿਤਾ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਵਾਈ ਸੀ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਜਨਮ ਸਥਾਨ ਸੀ, ਉਸੇ ਸਥਾਨ ਦੇ ਉੱਤੇ ਪਾਤਸ਼ਾਹ ਨਮਸਕਾਰ ਕਰਨ ਵਾਸਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਗਏ।
ਇੱਥੋਂ ਦੇ ਪ੍ਰਬੰਧ ਨੂੰ ਸਾਂਭ ਰਿਹਾ ਸੀ ਪ੍ਰਿਥੀ ਚੰਦ ਦਾ ਜਿਹੜਾ ਪੋਤਰਾ ਹਰਜੀ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਦਾ ਭਰਾ ਹੈ ਪ੍ਰਿਥੀ ਚੰਦ। ਪ੍ਰਿਥੀ ਚੰਦ ਦਾ ਅੱਗੇ ਪੁੱਤਰ ਸੀ ਮਿਹਰਬਾਨ, ਮਿਹਰਬਾਨ ਦਾ ਅੱਗੇ ਪੁੱਤਰ ਸੀ ਹਰਜੀ, ਮਸੰਦ ਸੀ ਇਹ। ਹਰਜੀ ਜਿਹੜਾ ਸੀ ਇਸ ਪ੍ਰਬੰਧ ਨੂੰ ਸਾਂਭ ਰਿਹਾ ਸੀ। ਜਦੋਂ ਪਤਾ ਚੱਲਿਆ ਨਾ ਗੁਰੂ ਹਰਗੋਬਿੰਦ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਆ ਰਹੇ ਨੇ, ਇਹ ਜਿੰਦਰੇ ਮਾਰ ਕੇ ਇੱਥੋਂ ਮਸੰਦ ਚਲੇ ਗਏ। ਜਦੋਂ ਮਹਾਰਾਜ ਨਮਸਕਾਰ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਗੁਰੂ ਪਾਤਸ਼ਾਹ ਦੇ ਚਰਨ ਛੋਹ ਧਰਤੀ ਦੇ ਉੱਤੇ ਗਏ, ਇਹ ਜੰਦਰੇ ਮਾਰ ਕੇ ਮਸੰਦ ਉੱਥੋਂ ਚਲੇ ਗਏ। ਥੜਾ ਸਾਹਿਬ ਜਿੱਥੇ ਤੁਸੀਂ ਅੱਜ ਦੇਖਦੇ ਹੋ, ਪਾਤਸ਼ਾਹ ਨੇ ਇਸ਼ਨਾਨ ਕੀਤਾ, ਥੜਾ ਸਾਹਿਬ ਦੇ ਉੱਤੇ ਬੈਠੇ ਨੇ। ਸ਼ਾਮ ਤੱਕ ਉਡੀਕਿਆ, ਕੋਈ ਮਸੰਦ ਨਾ ਆਇਆ, ਇੱਥੋਂ ਪਾਤਸ਼ਾਹ ਵਾਪਸ ਆ ਗਏ। ਇਹ ਗੱਲ ਯਾਦ ਰੱਖਣਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਿਹੜਾ ਹੈ ਉਹ, ਉਹ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਨਹੀਂ ਗਏ, ਜਾਂ ਮਾਝੇ ਦੇ ਇਲਾਕੇ ਵਿੱਚ ਪਾਤਸ਼ਾਹ ਬਹੁਤਾ ਸਮਾਂ ਬਹੁਤਾ ਸਮਾਂ ਕਿ ਪਾਤਸ਼ਾਹ ਗਏ ਨਹੀਂ ਅੰਮ੍ਰਿਤਸਰ ਧਰਤੀ ਦੇ ਉੱਤੇ। ਉਹਦਾ ਕਿਤੇ ਨਾ ਕਿਤੇ ਕਾਰਨ ਵੀ ਇਹੀ ਹੈ, ਸਮੇਂ ਦੀ ਨਜ਼ਾਕਤ ਜਿਹੜੀ ਸੀ ਉਹ ਇਹ ਸੀ, ਸਮੇਂ ਦੀ ਲੋੜ ਦੇ ਵਿੱਚ ਇੱਧਰ ਪਹਾੜੀ ਰਾਜੇ ਪਾਤਸ਼ਾਹ ਦੇ ਨਾਲ ਚੌਦਾਂ ਜੰਗਾਂ ਲੜਦੇ ਨੇ। ਇਸ ਘਟਨਾਵਾਂ ਦੇ ਦੌਰਾਨ ਪਾਤਸ਼ਾਹ ਉਸ ਇਲਾਕੇ ਦੇ ਵਿੱਚ ਜਾਣਾ ਨਹੀਂ ਸਨ ਚਾਹੁੰਦੇ ਜਿੱਥੇ ਇਹਨਾਂ ਦੀ ਆਪਸੀ ਰੰਜਿਸ਼ ਸੀ ਮਸੰਦਾਂ ਦੀ ਗੁਰੂ ਘਰ ਦੇ ਨਾਲ। ਕਿਉਂ ਇਹ ਜਿੰਦਰੇ ਮਾਰ ਕੇ ਚਲੇ ਗਏ? ਯਾਦ ਰੱਖਣਾ, ਜਦੋਂ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਹੋਏ ਨਾ, ਪਾਤਸ਼ਾਹ ਬਖਸ਼ਿਸ਼ ਕਰਦੇ ਰਹਿਣਾ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਈ। ਜਦੋਂ ਰਾਮ ਦੀ ਕਸੌਟੀ ਹੁੰਦੀ ਹੈ, ਜਦੋਂ ਗੁਰਮਤਿ ਦੀ ਕਸੌਟੀ ਹੁੰਦੀ ਹੈ, ਉਦੋਂ ਝੂਠੇ ਤੇ ਕੱਚੇ ਪਿੱਲੇ ਜਿਹੜੇ ਹਨ ਉਦੋਂ ਟਿਕਦੇ ਨਹੀਂ। ਜਿਹਨੂੰ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ, ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਤੀਰ ਧਰੋਆ। ਜਦੋਂ ਸ਼ੇਰ ਬੁੱਕਦਾ ਹੈ, ਹਿਰਨਾਂ ਨੂੰ ਭੱਜਣਾ ਪੈ ਜਾਂਦੀਆਂ ਨੇ। ਇਹ ਗੁਰੂ ਘਰ ਨੂੰ ਲੁੱਟਣ ਵਾਲੇ ਜਦੋਂ ਇਹਨਾਂ ਨੂੰ ਪਤਾ ਚੱਲਿਆ ਤੇ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਆਏ ਨੇ, ਹੱਥਾਂ ਪੈਰਾਂ ਦੇ ਪੈ ਗਈਆਂ ਇਹਨਾਂ ਨੂੰ, ਚਲੇ ਗਏ, ਛੱਡ ਕੇ ਭੱਜ ਗਏ, ਦੌੜ ਗਏ, ਜਿੰਦਰੇ ਮਾਰ ਕੇ ਚਲੇ ਗਏ। ਤੇ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਦੇ ਉੱਤੋਂ ਕੀਰਤਪੁਰ ਸਾਹਿਬ ਆਉਂਦੇ ਨੇ ਵਾਪਸ। ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਤਸ਼ਾਹ ਰਹਿ ਕੇ ਇੱਥੋਂ ਜਿਹੜਾ ਅਨੰਦਪੁਰ ਸਾਹਿਬ ਦੀ ਜਿਹੜੀ ਫਿਰ ਜ਼ਮੀਨ ਖਰੀਦੀ ਜਾਂਦੀ ਹੈ। ਕਹਿਲੂਰ ਦਾ ਰਾਜਾ ਹੈ ਦੀਪ ਚੰਦ। ਇਹ ਉਹੀ ਕਹਿਲੂਰ ਦੇ ਰਾਜੇ ਭੀਮ ਚੰਦ ਦਾ ਪਿਓ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਭੰਗਾਣੀ ਦੇ ਯੁੱਧ ਵਾਸਤੇ ਲਲਕਾਰਦਾ ਹੈ। ਪਹਿਲਾ ਯੁੱਧ ਪਾਤਸ਼ਾਹ ਨੇ ਜਿਹੜਾ ਲੜਿਆ ਸੀ ਸੋਲਾਂ ਸੌ ਸਤਾਸੀ ਦੇ ਵਿੱਚ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਯੁੱਧ ਵਾਸਤੇ ਲਲਕਾਰਨ ਵਾਲਾ ਭੀਮ ਚੰਦ, ਉਹਦਾ ਉਹਦਾ ਪਿਤਾ ਸੀ ਦੀਪ ਚੰਦ, ਇਹ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ। ਦੀਪ ਚੰਦ ਰਾਜੇ ਦੇ ਕੋਲੋਂ ਮਹਾਰਾਜ ਪਾਤਸ਼ਾਹ ਵੱਲੋਂ ਇਹ ਜ਼ਮੀਨ ਜਿਹੜੀ ਹੈ ਪੈਸਿਆਂ ਦੀ ਮੁੱਲ ਖਰੀਦੀ ਜਾਂਦੀ ਹੈ ਅਨੰਦਪੁਰ ਸਾਹਿਬ ਵਾਲੀ। ਜੋ ਅਨੰਦਪੁਰ ਸਾਹਿਬ ਵਾਲੀ ਜ਼ਮੀਨ ਸੀ ਨਾ, ਇਹ ਮਹਾਰਾਜ ਪਾਤਸ਼ਾਹ ਨੇ ਮੁੱਲ ਖਰੀਦੀ ਸੀ ਦੀਪ ਚੰਦ ਰਾਜੇ ਦੇ ਕੋਲੋਂ। ਇਹ ਮਾਖੋਵਾਲ ਦੀ ਧਰਤੀ ਸੀ। ਇਹ ਮੁੱਲ ਖਰੀਦੀ ਹੋਈ ਜ਼ਮੀਨ ਦੇ ਉੱਤੇ ਇੱਕ ਸ਼ਹਿਰ ਵਸਾਇਆ ਗਿਆ ਅਨੰਦਪੁਰ। ਇਸ ਤੋਂ ਬਾਅਦ ਅੱਗੇ ਇਤਿਹਾਸ ਦੇ ਪੰਨੇ ਕੀ ਜ਼ਿਕਰ ਕਰਦੇ ਹਨ, ਇਸ ਦੀ ਵਿਚਾਰ ਆਪ ਜੀ ਦੇ ਨਾਲ ਕੱਲ੍ਹ ਵਾਲੇ ਦੀਵਾਨ ਜਿਹੜੀ ਹੈ ਉਹ ਸਾਂਝੀ ਕੀਤੀ ਜਾਏਗੀ। ਮੇਰੇ ਮਨ ਦਾ ਵਿਚਾਰ ਇਹ ਹੈ, ਜਿੱਥੇ ਅਸੀਂ ਰੋਜ਼ਾਨਾ ਗੁਰੂ ਕੀ ਬਾਣੀ ਦੀ ਵਿਚਾਰ, ਹੁਕਮ ਦੀ ਵਿਚਾਰ, ਮੁੱਖ ਵਾਕ ਦੀ ਵਿਚਾਰ ਕਰਦੇ ਹਾਂ, ਉੱਥੇ ਨਾਲ ਨਾਲ ਇਤਿਹਾਸ ਦੇ ਇਹ ਪੰਨਿਆਂ ਨੂੰ ਨਾਲ ਲੈ ਕੇ ਜ਼ਰੂਰ ਚੱਲੀਏ। ਛੇ ਤਰੀਕ ਨੂੰ ਅਸੀਂ ਸ਼ਹਾਦਤ ਦਾ ਦਿਹਾੜਾ ਮਨਾਉਣਾ ਹੈ ਪਾਤਸ਼ਾਹ ਦਾ। ਉਸ ਦਿਨ ਤੱਕ ਥੋੜ੍ਹੇ ਥੋੜ੍ਹੇ ਅਸੀਂ ਨਾਲ ਵਿਸ਼ੇ ਲੈ ਕੇ ਗੁਰਬਾਣੀ ਦੇ ਵਿੱਚੋਂ, ਗੁਰਬਾਣੀ ਦੇ ਨਾਲ ਇਤਿਹਾਸ ਦੇ ਵਿੱਚੋਂ ਇਹ ਨੁਕਤੇ ਲੈ ਕੇ ਅਸੀਂ ਨਾਲ ਚੱਲ ਰਹੇ ਹਾਂ। ਪਾਤਸ਼ਾਹ ਕਿਰਪਾ ਕਰਨ, ਮਿਹਰਮਤ ਕਰਨ। ਇੰਨੀਆਂ ਵਿਚਾਰਾਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।